ਕੋਈ ਆਹੀ ਸਾਡੇ ਪੈਸੇ ਲੈਣੇ ਬਾਈ। ਆਹ ਦਨਾਲੀ ਲੈ ਕੇ ਆਇਆ ਬੰਦਾ, ਮਾਰਨ ਨੂੰ ਤੜਕੇ ਤੇ ਬੈਠੇ ਆ, ਉਹ ਬੰਦਾ ਹੈਗਾ ਸਾਡੇ ਗੋਲੀ ਮਾਰਨ ਨੂੰ ਫਿਰਦਾ ਆ। ਇਹ ਸਹੀ ਕਰਾਈ ਪੈਸੇ ਲੈਣੇ, ਉੱਤੇ ਸਾਡੇ ਗੋਲੀਆਂ ਮਾਰਨ ਨੂੰ ਫਿਰਦੇ ਨੇ, ਕਹਿੰਦੇ ਉਹਨੂੰ ਮਾਰ ਦਾਂਗੇ। ਸਾਨੂੰ ਕੱਲ ਵੀ ਕੀ ਹੋਇਆ, ਕੀ ਕਰ ਲੈਣੇ ਬਾਅਦ ਚੋਂ। ਇੱਕ ਤਾਂ ਪੈਸੇ ਲੈਣੇ 6 ਲੱਖ ਇਹਨੂੰ, ਉੱਤੇ ਸਾਡੇ ਗੋਲੀ ਮਾਰਨ ਨੂੰ ਲੈ ਕੇ ਆਇਆ। ਥੋੜੇ ਬੇਇੱਜ਼ਤੀ ਕਰ ਦੂੰਗਾ, ਵੀਡੀਓ ਪਾਉਣਾ ਵੀ ਭੇਜਦਾ ਉਹਨੂੰ, ਖੜ ਜਾਓ। ਕੋਈ ਆਹੀ ਸਾਡੇ ਪੈਸੇ ਲੈਣੇ ਬਾਈ। ਆਹ ਦਨਾਲੀ ਲੈ ਕੇ ਆਇਆ ਬੰਦਾ, ਮਾਰਨ ਨੂੰ ਤੜਕੇ ਤੇ ਬੈਠੇ ਆ, ਉਹ ਬੰਦਾ ਹੈਗਾ ਸਾਡੇ ਗੋਲੀ ਮਾਰਨ ਨੂੰ ਫਿਰਦਾ ਆ। ਇਹ ਸਹੀ ਕਰਾਈ ਪੈਸੇ ਲੈਣੇ, ਉੱਤੇ ਸਾਡੇ ਗੋਲੀਆਂ ਮਾਰਨ ਨੂੰ ਫਿਰਦੇ ਨੇ, ਕਹਿੰਦੇ ਉਹਨੂੰ ਮਾਰ ਦਾਂਗੇ। ਸਾਨੂੰ ਕੱਲ ਵੀ ਕੀ ਹੋਇਆ, ਕੀ ਕਰ ਲੈਣੇ ਬਾਅਦ ਚੋਂ। ਇੱਕ ਤਾਂ ਪੈਸੇ ਲੈਣੇ 6 ਲੱਖ ਇਹਨੂੰ, ਉੱਤੇ ਸਾਡੇ ਗੋਲੀ ਮਾਰਨ ਨੂੰ ਲੈ ਕੇ ਆਇਆ। ਥੋੜੇ ਬੇਇੱਜ਼ਤੀ ਕਰ ਦੂੰਗਾ, ਵੀਡੀਓ ਪਾਉਣਾ ਵੀ ਭੇਜਦਾ ਉਹਨੂੰ, ਖੜ ਜਾਓ।
ਮਾਰ, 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 ਮਾਰ।
ਉਹ ਬਣਾ ਇਹਦੀ ਵੀਡੀਓ। ਆਹੀ ਆ ਵੀ। ਕੋਈ ਆਹੀ ਸਾਡੇ ਪੈਸੇ ਲੈਣੇ ਬਾਈ। ਆਹ ਦਨਾਲੀ ਲੈ ਕੇ ਆਇਆ ਬੰਦਾ, ਮਾਰਨ ਨੂੰ ਤੜਕੇ ਤੇ ਬੈਠੇ ਆ, ਉਹ ਬੰਦਾ ਹੈਗਾ ਸਾਡੇ ਗੋਲੀ ਮਾਰਨ ਨੂੰ ਫਿਰਦਾ ਆ। ਇਹ ਸਹੀ ਕਰਾਈ ਪੈਸੇ ਲੈਣੇ, ਉੱਤੇ ਸਾਡੇ ਗੋਲੀਆਂ ਮਾਰਨ ਨੂੰ ਫਿਰਦੇ ਨੇ, ਕਹਿੰਦੇ ਉਹਨੂੰ ਮਾਰ ਦਾਂਗੇ। ਸਾਨੂੰ ਕੱਲ ਵੀ ਕੀ ਹੋਇਆ, ਕੀ ਕਰ ਲੈਣੇ ਬਾਅਦ ਚੋਂ। ਇੱਕ ਤਾਂ ਪੈਸੇ ਲੈਣੇ 6 ਲੱਖ ਇਹਨੂੰ, ਉੱਤੇ ਸਾਡੇ ਗੋਲੀ ਮਾਰਨ ਨੂੰ ਲੈ ਕੇ ਆਇਆ। ਥੋੜੇ ਬੇਇੱਜ਼ਤੀ ਕਰ ਦੂੰਗਾ, ਵੀਡੀਓ ਪਾਉਣਾ ਵੀ ਭੇਜਦਾ ਉਹਨੂੰ, ਖੜ ਜਾਓ। ਕੋਈ ਆਹੀ ਸਾਡੇ ਪੈਸੇ ਲੈਣੇ ਬਾਈ। ਆਹ ਦਨਾਲੀ ਲੈ ਕੇ ਆਇਆ ਬੰਦਾ, ਮਾਰਨ ਨੂੰ ਤੜਕੇ ਤੇ ਬੈਠੇ ਆ, ਉਹ ਬੰਦਾ ਹੈਗਾ ਸਾਡੇ ਗੋਲੀ ਮਾਰਨ ਨੂੰ ਫਿਰਦਾ ਆ। ਇਹ ਸਹੀ ਕਰਾਈ ਪੈਸੇ ਲੈਣੇ, ਉੱਤੇ ਸਾਡੇ ਗੋਲੀਆਂ ਮਾਰਨ ਨੂੰ ਫਿਰਦੇ ਨੇ, ਕਹਿੰਦੇ ਉਹਨੂੰ ਮਾਰ ਦਾਂਗੇ। ਸਾਨੂੰ ਕੱਲ ਵੀ ਕੀ ਹੋਇਆ, ਕੀ ਕਰ ਲੈਣੇ ਬਾਅਦ ਚੋਂ। ਇੱਕ ਤਾਂ ਪੈਸੇ ਲੈਣੇ 6 ਲੱਖ ਇਹਨੂੰ, ਉੱਤੇ ਸਾਡੇ ਗੋਲੀ ਮਾਰਨ ਨੂੰ ਲੈ ਕੇ ਆਇਆ। ਥੋੜੇ ਬੇਇੱਜ਼ਤੀ ਕਰ ਦੂੰਗਾ, ਵੀਡੀਓ ਪਾਉਣਾ ਵੀ ਭੇਜਦਾ ਉਹਨੂੰ, ਖੜ ਜਾਓ।
ਮਾਰ, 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 ਮਾਰ।
ਉਹ ਬਣਾ ਇਹਦੀ ਵੀਡੀਓ। ਆਹੀ ਆ ਵੀ। ਕੋਈ ਆਹੀ ਸਾਡੇ ਪੈਸੇ ਲੈਣੇ ਬਾਈ। ਆਹ ਦਨਾਲੀ ਲੈ ਕੇ ਆਇਆ ਬੰਦਾ, ਮਾਰਨ ਨੂੰ ਤੜਕੇ ਤੇ ਬੈਠੇ ਆ, ਉਹ ਬੰਦਾ ਹੈਗਾ ਸਾਡੇ ਗੋਲੀ ਮਾਰਨ ਨੂੰ ਫਿਰ।